ਬੇਨਤੀ ਹੈ ਵੀ ਇਹਨੂੰ ਮਤਲਬ ਚਾਰ ਸੌ ਬਵੰਜਾ ਦੀ ਹਾਈ ਕੋਰਟ ਦੀ ਆ, ਡੀਐਸਪੀ ਨੂੰ ਹੁਣੀ ਆਖਿਆ ਸੀ ਵੀ ਘਰੇ ਆ ਕੇ।
ਤੁਸੀਂ ਬਾਈ ਜੀ ਦੱਸਿਓ ਗੱਲ ਜਰਾ।
ਸਾਹਿਬ ਜੀ, ਮੈਂ ਨਾ ਦੋ ਹਜ਼ਾਰ ਤੇਈ ਚ ਆਇਆ ਸੀਗਾ ਰਿਟਾਇਰ ਹੋ ਕੇ,
ਕਿਹੜੇ?
ਤੇ ਮੈਂ ਪਹਿਲੇ ਤੁਹਾਨੂੰ ਗਰੋ ਹਾਂਜੀ ਜੀ, ਜੁਲਾਈ ਚ ਆਏ, ਇਕੱਤੀ ਜੁਲਾਈ ਨੂੰ।
ਦੋ ਹਜ਼ਾਰ ਤੇਈ ਚ ਤੁਸੀਂ ਫੌਜ ਚੋਂ ਆਏ ਸੀ? ਅੱਛਾ
ਉਦੋਂ ਮੇਰੇ ਪਿੰਡ ਚਿੱਟਾ ਸੱਤਰ ਅੱਸੀ ਮੁੰਡੇ ਲਾ ਰਹੇ ਸੀਗੇ। ਇਹ ਬੰਦਾ ਦਸ ਸਾਲ ਤੋਂ ਬਲੈਕ ਕਰ ਰਿਹਾ ਸੀਗਾ। ਇਹਦੇ ਮੈਂ ਵਿਰੁੱਧ ਆ ਕੇ ਆਵਾਜ਼ ਚੁੱਕੀ ਆਪਣੀ। ਅਸੀਂ ਕਈ ਵਾਰੀ ਡੀ ਐਸ ਪੀ ਸਾਹਿਬ ਨੂੰ ਦਿੱਤਾ ਹੈਗਾ, ਇਹਦੇ ਬਾਰੇ ਲਿਖ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈਗੀ। ਫਿਰ ਅਸੀਂ ਇੱਕ ਇਹ ਸਾਡੇ ਗਰਾਊਂਡ ਦੇ ਵਿੱਚ ਵੰਡਣ ਲੱਗ ਗਏ ਜੀ, ਸਟੇਡੀਅਮ ਦੇ ਵਿੱਚ ਸਰਿੰਜਾਂ ਪਈਆਂ ਹੁੰਦੀਆਂ ਸੀ, ਸੁਬਾਹ ਜਾ ਕੇ ਦਿੰਦੇ। ਉਹਦਾ ਐਡੇ ਐਡੇ ਮੁੰਡੇ ਜੀ ਲਾ ਕੇ ਜਾਂਦਾ ਰਿਹਾ ਗਾ, ਫੌਜ 'ਚੋਂ ਆ ਕੇ ਵੀ ਪ੍ਰੈਕਟਿਸ ਕਰਾਉਂਦਾ ਰਿਹਾ। ਆਹ ਦੇਖੋ ਜੀ, ਇਹਦੇ ਵਿੱਚੋਂ ਵੀ ਮੁੰਡੇ ਇਹਨਾਂ ਨੇ ਦੋ ਤਿੰਨ ਖਰਾਬ ਕਰਤੇ।
ਅੱਛਾ, ਇਹ ਤੁਸੀਂ ਇੱਥੇ ਖੇਲਾਂ ਵਾਸਤੇ ਬੱਚੇ ਤਿਆਰ ਕਰ ਰਹੇ ਸੀ?
ਹਾਂਜੀ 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 ਸਰ।
ਕਿਹੜੀ ਗੇਮ ਖਿਲਾਉਂਦੇ ਸੀ?
ਅਸੀਂ ਤਾਂ ਕਬੱਡੀ ਖੇਡਾਉਂਦੇ, ਮੈਂ ਰੈਸਲਿੰਗ ਦਾ ਜੀ, ਗ੍ਰੀਕੋ ਰੋਮਨ ਦਾ।
ਕਬੱਡੀ। ਤੁਸੀਂ ਆਪ ਰੈਸਲਿੰਗ ਕਰਦੇ ਰਹੇ?
ਰੈਸਲਿੰਗ, ਬਾਕਸਿੰਗ, ਕਬੱਡੀ, ਮੈਂ ਦੋ ਤਿੰਨ ਗੇਮਾਂ ਦਾ ਜੀ ਕੋਚ ਵੀ ਰਿਹਾ ਮੈਂ, ਆਰਮੀ ਕੋਚ। ਤੇ ਇਸ ਤੋਂ ਬਾਅਦ ਸਰ ਇਹ ਬੰਦੇ ਦੇ ਅਸੀਂ ਪੰਚਾਇਤੀ ਤੌਰ 'ਤੇ ਅਸੀਂ ਜੋ ਕਮੇਟੀ ਬਣਾ ਲਈ, ਤੇ ਕਮੇਟੀ ਤੇ ਪੰਚਾਇਤੀ ਤੌਰ 'ਤੇ ਅਸੀਂ ਘਰੇ ਜਾ ਕੇ ਕਹਿ ਕੇ ਆਏ ਹਾਂ ਵੀ ਬਈ ਤੂੰ ਇਹ ਕੰਮ ਨਾ ਕਰ, ਬੱਚਿਆਂ ਨੂੰ ਨਾ ਲਾ। ਇਹਨੇ ਹੈ
ਕਮੇਟੀ ਕਿਆ ਨਾਮ ਰੱਖਿਆ ਸੀ ਤੁਸੀਂ?
ਬਸ ਨਗਰ ਦੀ ਕਮੇਟੀ ਸੀ, ਐਂਟੀ ਨਸ਼ਾ ਮਤਲਬ ਕਮੇਟੀ,
ਨਗਰ ਦੀ ਕਮੇਟੀ ਬਣਾਈ ਸੀਗੀ ਜੀ।
ਨਸ਼ਾ ਛੁਡਾਊ।
ਪੈਂਤੀ
ਹਾਂ, ਜਿਵੇਂ ਨਸ਼ਾ
ਹਾਂ
ਮੁੰਡਿਆਂ ਦੀ ਕਮੇਟੀ ਸੀ ਸਾਡੀ ਜੀ।
ਛਡਾਊ ਕਮੇਟੀ ਬਣਾ ਲਈ ਪਿੰਡ ਦੀ।
ਤੁਸੀਂ ਉਹ ਨਹੀਂ ਜਿਹਨੇ ਪੋਸਟਰ ਲਗਾਇਆ
ਹਾਂ, ਲਖਵੀਰ ਸਿੰਘ ਨਹੀਂ
ਹਾਂ ਹਾਂ
ਹਾਂਜੀ ਹਾਂਜੀ,
ਜੀ ਜੀ ਜੀ
ਹਾਂ
ਕਿ ਸਾਡਾ ਪਿੰਡ ਬਕਾਊ ਹੈ?
ਲਖਵੀਰ ਹੈ ਜੀ।
ਹਾਂ ਹਾਂ, ਉਹ ਮੁੰਡਾ ਜੀ।
ਜੀ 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 ਜੀ।
ਤੇ ਉਸ ਤੋਂ ਬਾਅਦ ਸਾਹਿਬ ਉਹਦੇ ਘਰੇ ਜਾ ਕੇ ਕਿਹਾ, ਉਹ ਬੰਦਾ ਫੇਰ ਨਹੀਂ ਸੁਧਰਿਆ। ਫਿਰ ਵੀ ਉਸ ਬੰਦੇ ਨੇ ਲਗਾਤਾਰ ਕੰਮ ਜਾਰੀ ਰੱਖਿਆ। ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਬੱਚਿਆਂ ਨੂੰ ਸਪਲਾਈ ਕਰਨ ਲਾ ਦੇਣ, ਉਦੋਂ ਬਾਅਦ ਖਾਣ ਲੱਗ ਜਾਂਦੇ, ਉਦੋਂ ਬਾਅਦ ਚੋਰੀਆਂ ਕਰਨ ਲੱਗ ਜਾਂਦੇ।
ਅੱਛਾ।
ਉਹਨੇ ਗਰੀਬ ਘਰਾਂ ਦੇ ਬੱਚੇ ਬਹੁਤ ਲਾਏ ਆ ਜੀ। ਉਹਨੇ ਸੱਤਰ ਅੱਸੀ ਮੁੰਡੇ ਖਰਾਬ ਕਰਤੇ ਪਿੰਡ ਦੇ। ਉਸ ਤੋਂ ਬਾਅਦ ਕਹਿਣ ਤੋਂ ਬਾਅਦ ਸਾਹਿਬ ਮੈਂ ਟਾਰਗੇਟ ਬਣ ਗਿਆ। ਵੀ ਮੈਂ ਫਰੰਟ ਲਾਈਨ 'ਤੇ ਆ ਕੇ ਲੜਦਾ ਸੀਗਾ ਨਸ਼ੇ ਦੇ ਵਿਰੁੱਧ। ਅਸੀਂ ਬੰਦ ਕਰਤੇ ਪਿੰਡ 'ਚ ਬਿਲਕੁਲ। ਤੇ ਡੇਢ ਸਾਲ ਬਾਅਦ ਸਾਹਿਬ ਪਹਿਲਾਂ ਉਹਨੇ ਕੋਟ ਫੱਤੇ ਗੁਰਦੁਆਰਾ ਸਾਹਿਬ ਸਹੁੰ ਪਾਈ ਹੈ ਕਿ ਅੱਜ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰਦਾ, ਵੀ ਮੇਰਾ ਕਮੇਟੀ ਦੇ ਨਾਲ ਕੋਈ ਰੌਲਾ ਨਹੀਂ, ਮੈਂ ਕੋਈ ਵਾਧਾ ਨਹੀਂ ਕਰਦਾ। ਤੇ ਇੱਥੇ ਸਾਹਿਬ ਮੈਂ ਖੇਤੋਂ ਆ ਰਿਹਾ ਸੀਗਾ, ਉੱਦਾਂ ਮੇਰੀ ਡਿਊਟੀ ਹੈ ਨਹੀਂ, ਪਹਿਲਾਂ ਬੀ ਪੀ ਸੀ ਐਲ ਚਲ ਗਿਆ ਸੀਗਾ ਮੈਂ ਆ ਕੇ ਪ੍ਰਾਈਵੇਟ, ਤੇ ਖੇਤੋਂ ਦਿਹਾੜੀਆ ਸੀਗਾ ਬੈਠਾ। ਪਹਿਲਾਂ ਮੇਰੀ ਗੱਡੀ ਲਿਆ ਕੇ ਗੱਡੀ ਮਾਰੀ ਜੀ ਮੋਟਰਸਾਈਕਲ ਪਿੱਛੋਂ ਮੈਨੂੰ ਹਿੱਟ ਲਿਆ।
ਹੂੰ, ਅੱਗੇ ਦਾ।
ਉਸ ਤੋਂ ਬਾਅਦ ਸਾਹਿਬ ਇਹਨਾਂ ਬੰਦਿਆਂ ਨੇ ਜਦੋਂ ਮੈਂ ਦੇਖਿਆ ਪਿੱਛੇ ਵੀ ਐਕਸੀਡੈਂਟ ਹੋ ਗਿਆ, ਤੇ ਇੱਕਦਮ ਇੱਕ ਦੇ ਹੱਥ 'ਚ ਕੁਹਾੜੀ ਹੈ, ਰਾੜ ਹੈ ਤੇ ਬੇਸਬਾਲ ਹੈ। ਪਹਿਲਾਂ ਮੇਰੇ ਐਂ ਚਲਾਵਾ ਮਾਰਿਆ, ਭੱਜੇ ਜਾਂਦੇ, ਮੈਂ ਭੱਜ ਲਿਆ ਦੇਖ ਕੇ, ਮੇਰੇ ਬਾਹਰ ਗਿਆ ਆ ਗਏ ਜੀ। ਮੈਂ ਜਦੋਂ ਅੰਦਰ ਵੜ ਗਿਆ, ਮੈਨੂੰ ਬਾਹਰ ਖਿੱਚ ਕੇ ਲੈ ਗਏ ਤੇ ਬਾਹਰ ਲਿਜਾ, ਹਾਂਜੀ,
ਅੱਛਾ, ਇੱਥੋਂ
ਹਾਂਜੀ,
ਗੇਟ ਦੇ ਅੰਦਰ ਵੜ ਗਏ, ਬਾਹਰ ਖਿੱਚ ਕੇ ਲਿਜਾ ਕੇ ਮੇਰਾ ਜੀ ਇਹਨਾਂ ਨੇ ਲੱਤਾਂ ਤੋੜਤੀਆਂ
ਹਾਂਜੀ,
ਦੋਨੋਂ ਲੱਤਾਂ ਤੋੜੀਆਂ?
ਦੋਨੋਂ ਜੀ।
ਦੋਹੇ। ਸਭ ਰਾੜ ਪਿਆ ਇਹਦੇ ਵਿੱਚ, ਇਹਦੇ ਵਿੱਚ ਪਲੇਟ ਪੈਣੀ ਆ, ਇਧਰੋਂ
ਇਹ ਤਾਂ ਕਾਫੀ ਕ੍ਰਿਟੀਕਲ ਆ ਜੀ।
ਆਹ ਤਾਂ ਕਰੀ ਕਰਤੀ ਜੀ, ਆਹ ਲੱਤ ਕਰੀ ਕਰਤੀ ਜਮਾ ਜਮਾ, ਮਤਲਬ ਹੱਡੀਆਂ ਵੀ ਕੱਢ ਕੇ ਬਾਹਰ ਸੁੱਟ ਦਿੱਤੀਆਂ।
ਹੱਡੀ ਕੱਢ ਕੇ ਪਾਉਣਗੇ ਸਾਹਿਬ ਜੀ।
ਹੋਰ ਦੇਖੋ ਸਰ, ਅਸੀਂ ਪਹਿਲਾਂ ਵੀ ਐਸ ਮੁ- ਮਤਲਬ ਕਿ ਸਾਡੇ ਕਮੇਟੀ ਮੈਂਬਰ ਦੀ ਪਹਿਲਾਂ ਵੀ ਕੁੱਟਮਾਰ ਹੋਈ ਸੀ ਇੱਕ ਦੀ, ਉਹਦੀਆਂ ਵੀ ਲੱਤਾਂ ਬਾਹਾਂ ਵਿਚਾਰੇ ਦੀਆਂ ਇਹਨਾਂ ਨੇ ਤੋੜਨ ਦੀ ਉਹਦੇ ਨਾਲ ਉਹਦੀਆਂ ਅ, ਸੱਟਾਂ ਸੁੱਟਾਂ ਮਾਰ ਗਏ। ਅਸੀਂ ਉਦੋਂ ਥਾਣਾ ਕੋਟਫੱਤਾ ਗਏ, ਸਾਰੇ ਪੈਂਤੀ ਮੁੰਡੇ ਚਾਲੀ ਮੁੰਡੇ ਇਕੱਠੇ ਹੋ ਕੇ ਜੀ ਵੀ ਇਹਨਾਂ ਤੇ ਕੋਈ ਨੱਥ ਪਾਈ ਜਾਵੇ, ਵੀ ਸਾਡਾ ਕੋਈ ਨਹੀਂ ਸਾਡੀ ਜਿਹੜੀ ਹੈਗਾ ਗੱਲ ਸੁਣਦਾ। ਉਦੋਂ ਬਾਅਦ ਦੇ ਵਿੱਚ ਜਦੋਂ ਫੌਜੀ ਸਾਹਿਬ ਨਾਲ ਇਹ ਘਟਨਾ ਹੋ ਗਈ, ਸਾਨੂੰ ਸਾਰੇ ਪਿੰਡ ਦੇ ਵਿੱਚ ਹੀ ਡਰ ਹੋ ਗਿਆ ਜੀ। ਈਵਨ ਕਿ ਅ, ਪਿੰਡ ਦੀਆਂ ਲੇਡੀਜ਼ ਵੀ ਸਾਨੂੰ ਫੋਨ ਕਰਕੇ ਕਹਿਣ ਲੱਗ ਗਏ ਵੀ ਹੁਣ ਸਾਨੂੰ ਵੀ ਡਰ ਲੱਗਣ ਲੱਗ ਗਿਆ, ਘਰਾਂ 'ਚ ਬੈਠੀਆਂ ਨੂੰ ਆਹ ਹਾਲਾਤ ਹੋਏ ਪਏ ਨੇ। ਉਦੋਂ ਮੁੜ।
ਨਹੀਂ, ਗੱਲ ਇਹ ਹੈ ਕਿ ਇਸ ਬੰਦੇ ਨੂੰ ਇਹਨਾਂ ਨੇ ਕਮੇਟੀ ਬਣਾਈ ਨਸ਼ਾ ਛਡਾਊ ਅਤੇ ਨਸ਼ਿਆਂ ਨੂੰ ਰੋਕਣ ਬਾਰੇ ਚ।
ਮੈਂ ਸਰ ਦਾ ਸਰ ਸਰ ਜੀ ਜੀ
ਇਹ ਨਸ਼ਾ ਵੇਚਣ ਤੋਂ ਰੋਕਦੇ ਸੀ। ਉਹਨਾਂ ਨੇ ਆ ਕੇ ਇੱਕ ਕਮੇਟੀ ਦਾ ਮੈਂਬਰ ਬੁਰੀ ਤਰ੍ਹਾਂ ਕੁੱਟਿਆ ਪਹਿਲਾਂ, ਫਿਰ ਇਹ ਫੌਜੀ ਸਾਹਿਬ ਦੇ ਘਰ ਆ ਕੇ ਅੰਦਰ ਵੜ ਕੇ ਇਹਨੂੰ ਘੜੀਸ ਕੇ ਦੋਨੋਂ ਲੱਤਾਂ ਤੋੜ ਗਏ ਤੇ ਅੰਦਰ ਵੜਨ ਦਾ ਚਾਰ ਸੌ ਬਵੰਜਾ ਨਹੀਂ ਲਗਾਈ।
ਜੀ
ਉਸ ਤੋਂ ਬਾਅਦ ਨਸ਼ਿਆਂ ਦੀ ਐਫ ਆਈ ਆਰ 'ਚ ਕੋਈ ਗੱਲ ਹੀ ਨਹੀਂ ਵੀ ਨਸ਼ਿਆਂ ਕਰਕੇ ਕੁੱਟਿਆ।
ਜੀ
ਉਹ ਪਿੰਡ ਵਿੱਚ ਫੈਰ ਮਾਰ ਕੇ ਗਏ, ਸਾਰੇ ਪਿੰਡ ਨੂੰ ਧਮਕਾ ਕੇ ਗਏ, ਡਰਾ ਕੇ ਗਏ, ਬੋਲ ਕੇ ਗਏ ਜੀ ਜਿਹੜਾ ਹੁਣ ਨਸ਼ੇ ਵੇਚਣ ਤੋਂ ਰੋਕੂਗਾ ਉਹਨੂੰ ਦੇਖਾਂਗੇ।
ਜੀ
ਫਿਰ ਉਹਦਾ ਕੋਈ ਜ਼ਿਕਰ ਨਹੀਂ ਉਹਦੇ ਵਿੱਚ।
ਜੀ।
ਇੰਨੀ ਪੁਲਿਸ ਕਿਉਂ ਮਦਦ ਕਰਦੀ ਹੈ ਨਸ਼ੇ ਵੇਚਣ ਵਾਲਿਆਂ ਦੀ?
ਨਹੀਂ, ਮੈਂ ਸਰ ਕਰਦਾ
ਹੁਣ ਤੁਸੀਂ ਤਾਂ ਮੈਨੂੰ ਇਹ ਕਹਿ ਦੇਣਾ ਮੈਂ ਤਾਂ ਅੱਜ ਹੀ ਆਇਆ, ਅੱਜ ਹੀ ਹੋਇਆ, ਕਹੋਗੇ ਤੁਸੀਂ ਤਾਂ ਇਹੀ, ਲੇਕਿਨ ਕਰਦੇ ਕਿਉਂ ਆ ਤੁਸੀਂ ਲੋਕ?
ਸਰ ਆਇਆ ਹੀ ਅੱਜ। ਨਹੀਂ ਨਹੀਂ, ਕੋਈ ਨਹੀਂ ਸਰ। ਹਾਂ ਹਾਂ।
ਸਰਕਾਰ ਦਾ ਤੁਹਾਨੂੰ ਕੋਈ ਡਰ ਨਹੀਂ ਰਿਹਾ, ਨਾਲ ਐਮ ਐਲ ਏ ਨਾਲ ਦਾ ਪਿੰਡ ਹੈ, ਉਹ ਅੱਜ ਤੱਕ ਇਹਨਾਂ ਦੀ ਸਾਰ ਨਹੀਂ ਲੈਣ ਆਇਆ। ਸਰਕਾਰ ਨੇ ਇਹ ਫੌਜੀ ਆਦਮੀ ਉਰੇ ਵੀ ਆ ਕੇ ਇੱਕ ਦੇਸ਼ ਭਗਤੀ ਦੀ ਸੋਚ ਰੱਖ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕ ਰਿਹਾ। ਇਹ ਜ਼ਖਮੀ ਹੋ ਗਿਆ, ਲੜ ਉਹਨਾਂ ਨੂੰ ਉਹਨਾਂ ਨੇ ਆ ਕੇ ਇਹਨੂੰ ਮਾਰਿਆ, ਲੱਤਾਂ ਤੋੜੀਆਂ ਤੇ ਇਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਸਰਕਾਰ ਦੀ ਕੋਈ ਮਦਦ ਨਹੀਂ ਤੇ ਇਹ ਆਪਣਾ ਘਰ ਬੇਹਾਲ ਪਿਆ।
ਮੈਂ ਤਾਂ ਸਰ ਦੀ ਸਰਕਾਰ 'ਚ ਪਹਿਲਾਂ ਲੱਗਿਆ, ਹੁਣ ਤਿੰਨ ਸਾਲਾਂ ਬਾਅਦ ਪਹਿਲੀ ਵਾਰ ਲੱਗਿਆ ਸਰ।
ਉਹ ਯਾਰ ਮੇਰੀ ਸਰਕਾਰ 'ਚ ਲੱਗਿਆ ਚਲੋ ਤਿੰਨ ਸਾਲ ਤੱਕ
ਤੇ ਪਰ ਨਹੀਂ ਲਾਂਭਾ ਆਉਂਦਾ ਸਰ, ਮੈਂ ਮਾੜਾ ਜਿਹਾ ਫਾਲੋ, ਮੈਂ ਇਹਨੂੰ ਫਾਲੋ ਕਰ ਲਾਂ ਸਰ। ਜਿਹੜਾ ਸਰ ਨੇ ਦੱਸਿਆ, ਮੈਂ ਸਟੇਟਮੈਂਟ ਦੇਖ ਲਊ ਕੀ ਸੀ ਉਹਦੇ ਵਿੱਚ, ਕੀ ਤੁਹਾਡਾ ਨਾ, ਮੈਨੂੰ ਮਿਲ ਲੈਣਗੇ ਬੰਦੇ ਜਿਨ੍ਹਾਂ ਨੂੰ ਤੁਸੀਂ ਕਹੋਗੇ ਤੇ ਉਹ ਉਹ ਸਰ।
ਨਹੀਂ। ਇਹਨਾਂ ਦੀਆਂ ਇਹ ਦੇਖੋ, ਇਹਨਾਂ ਦਾ ਅਸਲੇ ਦਾ ਵਿੱਚ ਨਹੀਂ ਜ਼ਿਕਰ ਕਰਿਆ।
ਜੀ
ਉਹ ਬੰਦੇ ਨਸ਼ਾ ਤਸਕਰ ਹੈ, ਇਸ ਚੀਜ਼ ਨੂੰ ਲੁਕੋ ਕੇ ਰੱਖਿਆ ਪਰਚੇ ਦੇ ਵਿੱਚ।
ਜੀ।
ਜਿਹੜਾ ਅਸਲੀ ਮੁੱਦਾ ਤਾਂ ਇਹ ਹੈ ਕਿ ਪਿੰਡ ਵਾਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਨਸ਼ਿਆਂ ਨੂੰ ਰੋਕ ਰਹੇ, ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੁੱਟ ਰਹੇ ਤੇ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਉਲਟਾ, ਉਹਨਾਂ ਦੇ ਉਹਨਾਂ ਦੇ ਪ੍ਰੋਪਰ ਪਰਚਾ ਨਹੀਂ ਦਰਜ ਕਰਦੀ, ਉਹਨਾਂ ਤੇ ਪ੍ਰੋਪਰ ਕਾਰਵਾਈ ਨਹੀਂ ਕਰਦੀ, ਨਸ਼ਿਆਂ ਵਾਲੀ ਗੱਲ ਵਿਚਲੇ ਲੁਕੋ ਕੇ ਰੱਖਦੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਰ।
ਇਹ ਕਿਸ ਤਰ੍ਹਾਂ ਚੱਲਣਾ?
ਨਹੀਂ ਚੱਲਦਾ ਜੀ, ਇਹੋ ਜਿਹੀ ਗੱਲ ਆ ਤਾਂ।
ਤੁਹਾਡੇ ਨਾਲ ਤਾਂ ਵੈਸੇ ਹੁਣ ਤੁਸੀਂ ਫੇਰ ਕਹਿ ਦੇਣਾ ਮੈਂ ਤਾਂ ਆਇਆ ਹੀ ਅੱਜ ਹੈ।
ਘ- ਘਰੇ ਆਏ ਆ, ਇਹਦਾ ਬਣਾ
ਹਾਂਜੀ ਹਾਂਜੀ ਹਾਂਜੀ
ਸਰ, ਇੱਕ ਕੁਲਦੀਪ ਸਿੰਘ ਹੌਲਦਾਰ ਹੈ ਸੇਖੂ ਤੋਂ,
ਹਾਂਜੀ।
ਹਾਂ।
ਉਹ ਬੰਦੇ ਦੀ ਸਭ ਹਾਂਜੀ ਹਾਂਜੀ ਸਰ।
ਮੇਰੇ ਕੋਲੇ ਇੱਥੇ? ਓਕੇ।
ਉਹ ਬੰਦਾ ਮਿਲਿਆ ਹੋਇਆ ਹੈਗਾ ਨਸ਼ੇੜੀਆਂ ਦੇ ਨਾਲ।
ਓਕੇ। ਓਕੇ।
ਇੱਥੇ ਜਿੰਨੇ ਵਾਰੀ ਆਇਆ, ਪੈਸੇ ਲੈ ਕੇ ਚਲੇ ਜਾਂਦਾ ਹੈਗਾ।
ਕੁਲਦੀਪ?
ਹਾਂਜੀ, ਉਸੇ ਬੰਦੇ ਕੋਲੇ ਜਾਂਦੀ ਸਾਹਿਬ ਇਹ।
ਓਕੇ।
ਖੁਦ ਵੀ ਉਹਦਾ ਆਪਣਾ ਜੀ ਤੁਸੀਂ ਡੋਪ ਟੈਸਟ ਕਰਾ ਲਓ, ਚਿੱਟਾ ਲਾਉਂਦਾ ਉਹ ਬੰਦਾ।
ਓਕੇ।
ਹਾਂਜੀ।
ਨਹੀਂ, ਇਹ ਬੰਦੇ ਦੱਸ ਰਹੇ ਇੱਕ ਬੰਦਾ ਪੈਸੇ ਟ੍ਰਾਂਸਫਰ
ਪਹਿਲਾਂ ਉਹ ਮਿਲ ਕੇ ਆਏ ਸਾਹਿਬ ਉਸ ਬੰਦੇ ਨੂੰ, ਕੁਲਦੀਪ ਨੂੰ।
ਜਿਹੜਾ ਪੁਲਿਸ ਪੈਸੇ ਟ੍ਰਾਂਸਫਰ ਹੁੰਦੇ ਜਿਹਦੇ।
ਹਾਂ ਸਾਹਿਬ, ਜਿਹੜਾ ਸੀਆਈਡੀ ਵਾਲਾ ਸੀ ਸ- ਪਹਿਲਾਂ ਦੋ ਹਜ਼ਾਰ ਤੇਈ ਚ ਇੱਥੇ, ਉਹ ਇਸੇ ਬੰਦੇ ਤੋਂ ਟ੍ਰਾਂਸਫਰ ਕਰਾਉਂਦੇ ਆ ਉਹਦੇ ਮੋਬਾਈਲ 'ਚ ਪੈਸੇ, ਗੂਗਲ ਪੇ।
ਹੂੰ, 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 ਹੂੰ।
ਦੇਖੋ ਮੋਬਾਈਲ ਵਗੈਰਾ।
ਨਹੀਂ ਸਰ, ਇਹ ਮੈਂ
ਇਹਦੇ ਨਾਲ ਪੁਲਿਸ ਔਰ ਪ੍ਰਸ਼ਾਸਨ ਤੇ ਸਰਕਾਰ
ਨਹੀਂ ਸਰ, ਇਹ ਤਾਂ ਆਹ ਚੀਜ਼ ਜਿਹੜੀ ਚੀਜ਼ ਦੱਸ ਰਹੇ ਹੈ, ਕੋਈ ਨਹੀਂ ਸੀ ਇਸ ਚੀਜ਼ ਨੂੰ ਮੈਂ ਕਰੂੰ ਸਰ।
ਕੋਟ ਫੱਟੇ ਦੇ ਸੀਗੇ ਸਰ।
ਇਹ ਚੀਜ਼ ਨੇ ਉਹ ਸਾਬਤ ਕਰਤਾ ਜਿਹੜਾ ਉਹ ਗਾਉਣੇ ਵਾਲਾ ਕਹਿੰਦਾ ਨਾ ਵੀ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਆਹ ਚੀਜ਼ਾਂ ਸਾਬਤ ਕਰਦੀਆਂ ਉਹਨੂੰ, ਤਾਂ ਲੋਕ ਗੀਤ ਬਣਦੇ ਆ।
ਨਹੀਂ ਨਹੀਂ, ਠੀਕ ਹੈ।
ਬਿਲਕੁਲ ਪੁਲਿਸ ਦਾ ਹੱਥ ਹੈ ਜੀ।
ਜਦ ਇਸ ਤਰ੍ਹਾਂ ਹੁੰਦਾ।
ਪੁਲਿਸ ਨੇ ਪੂਰਾ ਵੀ ਵੀ ਆਹ ਲੱਤਾਂ ਤੋਂ ਥੱਲੇ ਐਂ ਦੱਸਿਆ ਨੂੰ ਗੋਡਿਆਂ ਥੱਲੇ ਕੁੱਟੋ। ਪੁਲਿਸ ਨੇ ਕਿਹਾ ਵੀ ਥੱਲੇ ਕੁੱਟੋ।
ਗੋਡਿਆਂ ਤੋਂ ਥੱਲੇ ਕੁੱਟਣਾ ਸਭ।
ਇਹਦਾ ਹਾਈਲਾਈਟ ਹੋ ਗਿਆ, ਨਹੀਂ ਤਾਂ
ਪਹਿਲਾਂ ਦਸ ਵਜੇ ਮਿਲ
ਇਹ
ਇਹਨੂੰ ਤਾਂ
ਕੇ ਆਏ ਆ।
ਮੈਂ ਉਹ ਇੱਕ ਮੁੰਡੇ ਦੀ ਹੋਰ ਵੀਡੀਓ ਦੇਖੀ, ਇਹਨਾਂ ਦੀ ਕਮੇਟੀ ਦਾ ਮੈਂਬਰ ਸੀ, ਉਹਨੂੰ ਕੁੱਟ ਰਹੇ ਆ ਅਲੱਗ।
ਜ਼ਮਾਨਤ ਹੋ ਜਾਂਦੀ ਇਹਨਾਂ ਦੀ।
ਹਾਂਜੀ ਹਾਂਜੀ।
ਉਹਦੀਆਂ ਵੀ ਲੱਤਾਂ ਦੇ ਥੱਲੇ ਤੇ ਕੁੱਟਿਆ, ਇਹਦੀਆਂ ਵੀ ਲੱਤਾਂ ਹੀ ਤੋੜੀਆਂ ਦੋਨੋਂ।
ਹਾਂਜੀ ਹਾਂਜੀ, ਉਹ ਤਾਂ ਪਤਾ ਲੱਗ ਰਿਹਾ ਜੀ।
ਪੁਲਿਸ ਨੇ ਕਿਹਾ ਕਿ ਰਾਜੀ ਬੰਦਾ ਕਰਾਇਆ ਉਹਦਾ, ਕਹਿੰਦੇ ਤੇਰੇ ਉਲਟ ਪੈਂਦਾ ਲੈ ਕੁੱਟ ਖਾਣਾ ਨੂੰ, ਕਹਿੰਦੇ ਤੇਰੇ ਉਲਟ ਪਰਚਾ ਪਊਗਾ, ਤੂੰ ਰਾਜੀ ਬੰਦਾ ਕਰ ਲੈ।
ਆ ਦੇਖੋ, ਇਹ ਗਿਆਨੀ ਧਿਆਨੀ ਬੰਦੇ ਹੈ,
ਇੰਨਾ ਧੱਕਾ।
ਨਹੀਂ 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 ਨਹੀਂ।
ਕਿਰਪਾਨ ਪਾਈ ਹੋਈ ਹੈ, ਸਿੰਘ ਸਜਵੇ, ਇਹ ਸੱਚ ਬੋਲਦੇ ਹਰ ਗੱਲ।
ਥਾਣੇਦਾਰ ਨੂੰ ਕੀ ਡਿੱਕਾ ਸੀ? ਥਾਣੇਦਾਰ ਨੂੰ ਇਹੀ ਡਿੱਕਾ, ਕਹਿੰਦਾ ਵੀ ਮੈਂ ਤਾਂ ਸੱਚਾ ਬਣਿਆ ਸਰਕਾਰ ਦੇ ਮੂਹਰੇ, ਨਾ ਮੈਂ ਨਸ਼ਾ ਵਿਕਾਈ ਜਾਂਦਾ, ਨਾਲੇ ਮੈਂ ਸੱਚਾ, ਤੇ ਇਹਨਾਂ ਦੇ ਪਰਚਾ ਪਾਉਣ ਨੂੰ ਫਿਰ ਇਹ ਵੀ ਕਿਉਂ ਤੂੰ ਪਿੰਡ ਬਕਾਊ ਤੇ ਮੇਰੀ ਬੇਇੱਜ਼ਤੀ ਹੁੰਦੀ ਹੈ। ਲੈ ਆਪਦੀ ਬੇਇੱਜ਼ਤੀ ਪਿੱਛੇ ਨਾਲ ਸਾਡਾ ਮੁੰਡਾ ਮਰਵਾਤਾ ਜੀ, ਤੇ ਨਾਲੇ ਇਹਨੂੰ ਕਹਿੰਦਾ ਤੈਨੂੰ ਅੰਦਰ ਦੇ ਦੂੰ ਮੈਂ ਫਲਾਨਾ ਕਰ ਲਊ। ਤਾਂ ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਨਹੀਂ ਇਹ ਸੜਕ ਰੋਕਦੇ। ਚੱਲ ਰਾਤੇ ਲੈਣ ਹਾਜ਼ਰ ਕਰਕੇ ਹੁਣ ਫੇਰ ਥਾਣੇ ਚਲਾਤਾ। ਉਹਦੇ ਪਿੱਛੇ ਹੁਣ ਅਸੀਂ ਫੇਰ ਵੀ ਕਰ ਰਹੇ ਹਾਂ ਕੁਛ।
ਉਹ ਸਾਡੇ ਹਲਕੇ 'ਚ ਹੀ ਲਾਤਾ ਜੀ, ਹੁਣ ਬਾਲਿਆਂ ਵਾਲੀ ਇਹ ਰੋਜ਼ ਜਾਂਦੇ ਹੋਣੇ ਜੀ ਇੱਥੇ।
ਹਾਂ, ਅਸੀਂ ਫੇਰ ਧਰਨੇ ਲਾਵਾਂਗੇ ਉਹਦੇ ਪਿੱਛੇ ਤਾਂ। ਸਾਡੇ ਇੱਥੇ ਆਊਗਾ ਉਹ, ਸਾਡੇ ਹੱਦ ਦੇ ਹੱਦ ਲੱਗਦੀ ਹੈ ਜੀ, ਇਹਦੇ ਤੇ ਫੇਰ ਅਟੈਕ ਕਰੂ ਬੰਦੇ ਤੇ ਉਹ। ਕਿੱਡੀ ਵੱਡੀ ਗੱਲ ਹੈ ਇਹ।
ਜਿਹੜਾ ਸਰ ਬਾਲਿਆਂ ਵਾਲੀ ਥਾਂ ਹੈ ਜਿੱਥੋਂ ਲਾਏ ਆ, ਉਹ ਸਾਡੇ ਮੌੜ ਹਲਕੇ ਦਾ, ਮੌੜ ਹਲਕੇ ਦਾ ਥਾਣਾ।
ਸਭ ਸਾਡੇ ਹਲਕੇ ਦਾ, ਮੌੜ ਹਲਕੇ ਦਾ ਜੀ। ਹਾਂ ਹਾਂ, ਇਹ ਕੋਟ ਫੱਤਾ ਵੀ ਸਾਡੇ ਹਲਕੇ ਦਾ, ਕੋਟ ਫੱਤਾ ਤਾਂ ਪਿੰਡ
ਉਹ ਨਾਲ ਦੇ ਹਲਕੇ ਚ ਲਾਤਾ ਇੱਥੋਂ ਹਟਾ ਕੇ।
ਜਮਾ ਸਾਹਮਣੇ ਹਲਕੇ ਜੀ, ਨਾਲ ਦੇ ਕੋਈ ਸਾਡੇ ਹਲਕੇ 'ਚ,
ਉਸੇ ਹਲਕੇ 'ਚ ਹੀ।
ਸਰ, ਹਲਕਾ ਮੌੜ ਹੀ ਹੈ ਜੀ।
ਐਸੇ ਹਲਕੇ 'ਚ।
ਇਹ ਗੱਲ ਤਾਂ ਇਹ ਹੈ, ਸਰਕਾਰ ਉਹਨਾਂ ਦੇ ਪਰਚਾ ਕਿਉਂ ਨਹੀਂ ਕਰਦੀ ਜਿਹੜੇ ਪੁਲਿਸ ਵਾਲੇ ਮਦਦ ਕਰਦੇ ਪਰਚਾ?
ਸਰਕਾਰ ਕੋ ਸਰਕਾਰ ਨੇ ਇਹਦਾ ਕੀ ਪੁੱਛ ਲਿਆ ਜੀ ਸਰਕਾਰ ਨੇ?
ਇਹ ਪਰਚੇ ਵਿੱਚ ਉਹ ਪੁਲਿਸ ਵਾਲੇ ਆਉਣੇ ਚਾਹੀਦੇ ਜਿਨ੍ਹਾਂ ਨਾਲ ਹੋ ਕੇ ਕਟਵਾਇਆ।
ਉਹ ਮਹੰਤ ਮਾਨ ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਉੱਥੇ ਐਂ ਕਰਕੇ ਪਿੰਡ, ਕਹਿੰਦਾ ਤੁਸੀਂ ਤਾਂ ਇੱਕ ਬੰਦੇ ਮਗਰ ਲੱਗ ਜਾਂਦੇ, ਪਿੰਡ ਗਏ ਹੋ ਉੱਥੇ? ਪੂਰੀ ਇਨਕੁਆਰੀ ਹੋ ਗਈ, ਪਿਓਰ ਚਿੱਟੇ ਦਾ ਮਸਲਾ ਹੈ ਇਹ। ਪੂਰੀ ਇਨਕੁਆਰੀ ਸਾਡੇ ਪਿੰਡ ਜਿਹੜਾ ਮਰਜ਼ੀ ਸੀਆਈਡੀ ਕਰ ਲੇ, ਇੱਕ ਵੀ ਪਰਸੈਂਟ ਇਹਦਾ ਕੋਈ ਵੱਟ ਦਾ ਰੌਲਾ ਹੋਵੇ, ਕਿਸੇ ਨਾਲ ਲੱਗਦੀ ਹੋਵੇ, ਦੇਣ ਲੈਣ ਦਾ ਰੌਲਾ ਹੋਵੇ, ਸਾਰਾ ਪਿੰਡ ਖੜਨ ਨੂੰ ਤਿਆਰ ਹੈ ਜੀ ਅਸੀਂ। ਇੰਨਾ ਧੱਕਾ ਥੋੜ੍ਹਾ ਹੀ ਹੈ ਜੀ ਇਹ।
ਉਹ ਉਹਨਾਂ ਬੰਦੇ ਦੀ ਰਿਸ਼ਤਾ ਪਈ ਜੀ।
ਹਾਂਜੀ ਹਾਂਜੀ, ਉਹ ਤਾਂ ਅੰਦਰ ਹੈ ਜੀ।
ਫਿਰ ਸਰਕਾਰ ਨੇ ਹੀ ਕਰਤਾ ਜੀ, ਕੋਈ ਮੁੰਡਾ ਹੈ ਤਾਂ ਮੁੰਡੇ ਨੂੰ ਬਾਹਰ ਕੱਢਣ ਫਿਰਦਾ, ਕੁੜੀ ਬਾਹਰ ਭੇਜਤੀ, ਮੁੰਡੇ ਨੂੰ ਬਾਹਰ ਭੇਜਣ ਫਿਰਦਾ, ਇਹ ਇੱਥੇ ਹੀ ਕਰੂਗਾ, ਤੁਰਿਆ ਜਾਂਦਾ ਇਹ ਤੋਂ ਨਹੀਂ। ਸਰਕਾਰ ਨੇ ਕੀ ਮਦਦ ਕਰਤੀ? ਨੌਕਰੀ ਨਹੀਂ ਦੇ ਸਕਦੀ ਜੀ।
ਇਹ ਨਾ
ਨਾਲੇ ਰਿਟਾਇਰਡ ਫੌਜੀ ਹੈ।
ਹਾਂ, ਹੁਣ ਜੀ ਚੰਨੀ ਸਾਹਿਬ ਇੱਕ ਬੇਨਤੀ ਹੈ ਜੀ, ਹੁਣ ਤਾਂ ਰੱਬ ਨੂੰ ਪਤਾ ਹੈ ਜੀ।
ਹਾਂ, ਇਹ ਤਿਆਰੀ ਕਰਦਾ ਸੀ ਜੀ ਪੁਲਿਸ ਦੀ ਦੀ ਇੰਟਰਵਿਊ ਵਗੈਰਾ ਵੀ ਸੀਗੀ ਵਿਚਾਰੇ ਦੀ, ਦੁਬਾਰੇ ਪੁਲਿਸ 'ਚ ਲੱਗਣ ਦੀ ਤਿਆਰੀ ਵੀ ਕਰਦਾ ਸੀ, ਆਪ ਵੀ ਪ੍ਰੈਕਟਿਸ ਕਰਦਾ ਸੀ ਤੇ ਉਹਨਾਂ ਮੁੰਡਿਆਂ ਨਾਲ ਵੀ ਮੈਂ ਦੁਬਾਰੇ ਭਰਤੀ ਹੋ ਗਈ। ਸਰਕਾਰ ਨੂੰ ਇਹਨਾਂ ਨੇ ਬੇਨਤੀ ਵੀ ਕੀਤੀ, ਜਿੱਦੇ ਕੋਈ ਬੰਦਾ ਆਇਆ ਵੀ ਸਾਨੂੰ ਨੌਕਰੀ ਤਾਂ ਘੱਟੋ ਘੱਟ ਹੋਰ ਦੇ ਦਿਓ, ਤੇ ਮੈਨੂੰ ਵੀ ਹੁਣ ਆਖਿਆ।
ਤੁਸੀਂ ਤਕੜੇ ਹੋ ਬਾਈ ਜੀ, ਤੁਸੀਂ ਆਉਣ।
ਨਹੀਂ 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 ਸਰ, ਸਾਨੂੰ ਤਾਂ।